ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ property adviser YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਹ ਕੋਠੀ ਜਗ੍ਹਾ ਸਾਢੇ ਛੇ ਮਰਲੇ ਆ। ਇਹਦੇ ਨਾਲ ਹੀ ਇੱਕ ਪਲਾਟ ਵੀ ਪਿਆ ਮਾਲਕਾਂ ਦਾ ਵੇਚਣ ਲਈ। ਇਹ ਦੋਨੋਂ ਚੀਜ਼ਾਂ ਵੇਚਣੀਆਂ ਜੀ। ਕੱਲੀਆਂ ਕੱਲੀਆਂ ਵੀ ਲੈ ਸਕਦੇ ਹੋ, ਇਕੱਠੀਆਂ ਵੀ ਲੈ ਸਕਦੇ ਤੁਸੀਂ। ਬਾਕੀ ਤੁਹਾਨੂੰ ਰੇਟ ਦੀ ਗੱਲ ਤੇ ਨਾਲ ਐਡਰੈਸ ਪ੍ਰੋਪਰ ਤੇ ਨਾਲ ਘਰ ਬਾਰੇ ਸਾਰਾ ਮਾਲਕਾਂ ਦੇ ਮੂੰਹ ਸੁਣਵਾ ਦਿੰਦੇ। ਉਹਨਾਂ ਨੇ ਬਹੁਤ ਵਧੀਆ ਸਾਰਾ ਕੁਝ ਸਮਝਾਇਆ ਹੋਇਆ ਜੀ।
ਸਾਢੇ ਛੇ ਮਰਲਿਆਂ 'ਚ ਬਣਿਆ। ਆਹ ਵੇਖੋ, ਭਾਵੇਂ ਇੱਕ ਗੱਡੀ ਖੁੱਲ੍ਹੀ ਡੁੱਲੀ ਆਪਣੀ ਪੋਰਚ, ਨਾਲ ਹੀ ਸਕੂਟਰੀ ਆ, ਬਾਹਰਲਾ ਬਾਥਰੂਮ। ਹਾਂਜੀ, ਉਹ ਸਾਹਮਣੇ ਰਸੋਈ, ਕਿਚਨ ਆਪਣਾ, ਦਰਵਾਜ਼ਾ ਮੇਨ। ਆ ਆਪਣਾ ਹੈਗਾ ਜੀ ਡਰਾਇੰਗ ਰੂਮ, ਹਾਂ, ਖੁੱਲ੍ਹਾ ਡੁੱਲਾ। ਆਹ ਲੋਬੀ, ਆ ਇੱਕ ਰੂਮ, ਆ ਪੂਰੀ ਲੋਬੀ। ਆ ਦੋਵਾਂ ਰੂਮਾਂ 'ਚ ਆਪਣਾ ਵਾਲਪੇਪਰ ਲੱਗਾ ਪੂਰਾ ਵਧੀਆ। ਹਾਂਜੀ, ਬਾਰਾਂ ਬਾਈ ਬਾਰਾਂ ਦੇ ਰੂਮ। ਆਹ ਰੂਮ ਦੇ ਅੰਦਰ ਇੱਕ ਸਟੋਰ, ਦਰਵਾਜ਼ਾ ਲੱਗਾ, ਚਾਹੇ ਕੋਈ ਆਪਣਾ ਅਲਮਾਰੀ ਬਣਾ ਲੇ, ਪੂਜਾ ਰੂਮ ਬਣਾ ਲੇ, ਉਹ ਕੋਈ ਮੁਸ਼ਕਲ ਨਹੀਂ। ਆ ਆਪਣੀ ਕਿਚਨ, ਅੰਦਰਲਾ ਇੱਕ ਆ ਬਾਥਰੂਮ। ਹਾਂਜੀ, ਆ ਕਿਚਨ, ਇੱਕ ਆ ਰੂਮ। ਆਹ ਵੇਖੋ, ਇੱਧਰ ਵੀ ਵਾਲਪੇਪਰ ਲੱਗਾ। ਬਾਰਾਂ ਬਾਈ ਬਾਰਾਂ ਦੇ ਦੋ ਰੂਮ ਹੈ ਆਪਣੇ। ਆ ਪੱਕੀਆਂ ਫਰਸ਼ਾਂ ਜਿਹੜੀਆਂ ਹੁੰਦੀਆਂ ਸੀਮੈਂਟ ਵਾਲੀਆਂ, ਉਹ ਆਪਾਂ ਪਾਈਆਂ। ਤੇ ਇੱਕ ਆਪਣੇ ਆ ਕਿਚਨ, ਇਹ ਵੇਖੋ ਪੱਥਰ ਲੱਗਾ ਕਿਚਨ 'ਚ, ਬਹੁਤ ਵਧੀਆ ਟਾਇਲ ਜਿਹੜੀ ਲੱਗਦੀ ਜਿੰਨੀ। ਆ ਤਾਂ ਨੂੰ ਪੌੜੀਆਂ। ਆ ਆ ਆਪਣਾ ਮੇਨ ਡੋਰ ਬਾਹਰ ਜਾਣ ਵਾਲਾ ਇੱਕ। ਆ ਵੇਖੋ ਆਪਣੀ ਗੱਡੀ, ਉਹ ਬਾਹਰਲਾ ਦਰਵਾਜ਼ਾ ਪੋਰਚ। ਆਹ ਪੌੜੀਆਂ ਜਿਹੜੀਆਂ ਉੱਪਰ ਜਾਂਦੀਆਂ ਆਪਣੇ। ਬਹੁਤ ਵਧੀਆ ਤਿਆਰ ਹੈ ਪਲਸਤਰ, ਸਿਰਫ ਪੇਂਟ ਹੀ ਇੱਕ ਹੋਣ ਵਾਲਾ। ਰੂਮਾਂ 'ਚ ਆਪਾਂ ਵਾਲਪੇਪਰ ਲਵਾਇਆ, ਵੇਖੋ ਉੱਪਰ ਟਾਇਲ ਲਾਈ। ਹਾਂਜੀ, ਆਹ ਵੇਖੋ ਸਾਰੇ। ਅਜੇ ਦੋ ਸਾਲ ਪਹਿਲੋਂ ਆਪਾਂ ਬਣਾਇਆ। ਆਹ ਵੇਖੋ ਟਾਇਲ ਤੇ ਆਪਾਂ ਹੁਣ ਲਾਈ, ਸਾਲ ਹੋਇਆ ਵੀ। ਆਹ ਵੇਖੋ ਉੱਪਰ ਬਹੁਤ ਵਧੀਆ ਆਹ ਮੌਂਟੀ, ਉੱਪਰ ਟੈਂਕੀ ਬਿਲਕੁਲ ਰੈਡੀ। ਆਹ ਵੇਖੋ ਐ ਟਾਇਲ ਲਾਈ, ਪਾਣੀ ਕਿਤੇ ਭੋਰਾ ਨਹੀਂ ਰੁਕਦਾ। ਉਹ ਸਾਹਮਣੇ ਇਹ ਚੀਜ਼ ਹੈ। ਇਹ ਇੱਕ ਆਪਣਾ ਨਾਲ ਪਲਾਟ ਆ, ਮਕਾਨ ਸਾਢੇ ਛੇ ਮਰਲਿਆਂ 'ਚ, ਸੇਮ ਹੀ ਇੱਕ ਆਪਣਾ ਨਾਲ ਦਾ ਪਲਾਟ ਆ। ਵੇਖੋ, ਇਹਦੀ ਰਜਿਸਟਰੀ ਅਲੱਗ ਆ, ਕੋਠੀ ਦੀ ਅਲੱਗ ਆ। ਜੇ ਕਿਸੇ ਨੇ ਇਕੱਲਾ ਮਕਾਨ ਲੈਣਾ ਤਾਂ ਵੀ ਆਪਾਂ ਕੋਠੀ ਵੀ ਇਕੱਲੀ ਸੇਲ ਕਰ ਦਾਂਗੇ, ਜਿਹਦਾ ਰੇਟ ਚੌਵੀ ਲੱਖ ਰੁਪਈਆ। ਇੱਕ ਆ ਜੇ ਨਾਲ ਪਲਾਟ, ਇਹਦੀ ਰਜਿਸਟਰੀ ਵੱਖਰੀ, ਇਹਦਾ ਆਪਾਂ ਸਾਢੇ ਛੇ ਲੱਖ ਰੁਪਈਆ ਅਲੱਗ ਤੋਂ ਮੰਗਦੇ, ਦੇ ਦਾਂਗੇ। ਹਾਂਜੀ, ਉਹ ਵੇਖੋ ਜਿਹੜਾ ਸਾਹਮਣੇ ਦਿਖਣ ਡਈ ਨਾ ਆਪਣੇ ਘਰ ਤੋਂ ਬੈਕ ਸਾਈਡ ਤੇ, ਉਹ ਹੈਗੀ ਆ ਯੂਨੀਵਰਸਲ ਅਕੈਡਮੀ। ਇਹਦੇ ਨਾਲ ਹੀ ਆ ਜਿਹੜਾ ਯੈਲੋ ਕਲਰ ਦਿਖ ਰਿਹਾ, ਇਹਦੀ ਦੂਸਰੀ ਸਾਈਡ 'ਤੇ ਮੋਡਲ ਲਿਟਰਾ ਸਕੂਲ ਹੈ। ਇਹ ਆਪਣੀ ਘਰ ਤੋਂ ਬਿਲਕੁਲ ਬੈਕ ਸਾਈਡ ਹੈ ਦੋਨੋਂ। ਹਾਂਜੀ, ਤੇ ਇੱਕ ਆ ਜਿਹੜਾ ਗੋਲੇ ਪੰਡੋਰੀ ਦਾ ਸੀਨੀਅਰ ਸੈਕੰਡਰੀ ਸਕੂਲ ਹੈ, ਇਹ ਵੀ ਆਪਣੀ ਬਿਲਕੁਲ ਬੈਕ ਸਾਈਡ ਹੈ। ਹਾਂਜੀ, ਇਹ ਤਾਂ ਆਪਣੇ ਦੇ ਬਿਲਕੁਲ ਬੈਕ ਹੈ ਨਾ, ਅੱਧੇ ਮਿੰਟ ਦੀ ਦੂਰੀ ਤੇ ਆਪਣੀ ਬੈਕ ਸਾਈਡ ਨੂੰ ਜਾਈਏ ਤੇ ਉੱਧਰ ਹੀ। ਆਹ ਵੇਖੋ, ਆਪਾਂ ਉੱਪਰੋਂ ਡਏ ਨਾ ਬਣਾਉਣ। ਹਾਂਜੀ, ਇਹ ਚੀਜ਼ ਤੇ ਇਹ ਆਪਣਾ ਉਹ ਪਲਾਟ ਆ ਜਿਹੜਾ ਵਿਖਾਇਆ ਸੀ ਤੁਹਾਨੂੰ ਆਪਾਂ, ਤੇ ਉਹ ਸਕੂਲ ਆ ਸਾਹਮਣੇ। ਠੀਕ ਹੈ। ਹਾਂਜੀ, ਪੂਰੇ ਪੀਓਪੀ ਆਪਾਂ ਕਰਾਈ ਅੰਦਰ, ਉੱਪਰ ਟਾਇਲ, ਰੂਮਾਂ 'ਚ ਪੀਓਪੀ, ਸਾਰੀ ਥੱਲੇ ਕੋਠੀ ਨੂੰ ਪੀਓਪੀ ਆਪਾਂ ਕਰਾਈ ਆ। ਵੇਖੋ, ਬਹੁਤ ਵਧੀਆ। ਵੇਖੋ ਬਾਹਰ ਫਿਰ ਪੋਰਚ, ਬਾਹਰਲਾ ਬਾਥਰੂਮ। ਇਹ ਆਪਣਾ ਪਲਾਟ ਜਿਹੜਾ ਤੁਹਾਨੂੰ ਉੱਪਰੋਂ ਵਿਖਾਇਆ ਸੀ ਆਪਾਂ। ਹਾਂਜੀ, ਜੇ ਕਿਸੇ ਨੇ ਇਕੱਲਾ ਲੈਣਾ ਤਾਂ ਵੀ, ਕੋਠੀ ਇਕੱਲੀ ਲੈਣੀ ਹੈ ਤਾਂ ਵੀ ਦੇ ਦਾਂਗੇ। ਹਾਂਜੀ, ਰੇਟ ਅਲੱਗ-ਅਲੱਗ ਇਹਨਾਂ ਦੇ। ਜੇ ਦੋਵੇਂ ਚੀਜ਼ਾਂ ਕੋਈ ਲਊਗਾ, ਉਹਦਾ ਆਪਾਂ ਤੁਹਾਨੂੰ ਤੀਹ ਲੱਖ ਰੁਪਈਏ 'ਚ ਦੇ ਦਾਂਗੇ। ਠੀਕ ਹੈ। ਉਹ ਜਿੱਥੇ ਲਾਸਟ ਹੁੰਦਾ ਲਾਈਟਾਂ ਤੋਂ, ਉੱਥੇ ਛੱਪੜ ਆ ਡੇਢ ਕਿੱਲੇ ਦਾ, ਜਿਹਦੇ 'ਚ ਆਪਣਾ ਪਾਣੀ ਜਾਂਦਾ। ਆਹ ਵੇਖੋ, ਭੋਰੇ ਪਏ ਆਪਣੇ, ਕੋਈ ਇਹੋ ਜਿਹੀ ਮੁਸ਼ਕਲ ਨਹੀਂ। ਸਾਰੇ ਟਾਇਲ ਇੰਟਰਲੋਕ ਲੱਗ ਕੇ ਵਧੀਆ ਰੋਡ ਆ, ਖਡੂਰ ਸਾਹਿਬ ਵਾਲਾ ਰੋਡ ਆ, ਤਰਨ ਤਾਰਨੋਂ ਖਡੂਰ ਸਾਹਿਬ। ਇੱਧਰ ਨੂੰ ਹੈਗਾ ਜੇ ਪੰਦਰਾਂ ਕਿਲੋਮੀਟਰ ਖਡੂਰ ਸਾਹਿਬ। ਹਾਂਜੀ, ਤੇ ਇੱਧਰ ਨੂੰ ਹੈਗਾ ਕਿਲੋ ਡੇਢ ਕਿਲੋਮੀਟਰ ਤਰਨ ਤਰਨ ਤਾਰਨ ਬੱਸ ਸਟਾਪ। ਹਾਂਜੀ, ਆਹ ਆਪਣੀ ਕਲੋਨੀ ਦਾ ਹੈਗਾ ਜੇ ਟਰਾਂਸਫਾਰਮ, ਕੱਲੀ ਕਲੋਨੀ ਦਾ ਹੀ ਆ, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਆਹ ਆਪਣੀ ਕਲੋਨੀ ਦਾ ਗੇਟ। ਹਾਂਜੀ, ਇਹ ਰੋਡ ਤੋਂ ਅੰਦਰ ਜਾਂਦੇ ਪਹਿਲਾ ਹੀ ਮਕਾਨ ਆਪਣਾ। ਹਾਂਜੀ, ਆ ਜਿਹੜੇ ਦਿਖਾਉਂਦੇ ਆ ਆਪਣਾ ਗੇਟ ਆ ਕਲੋਨੀ ਦਾ, ਤੇ ਆਹ ਖਡੂਰ ਸਾਹਿਬ ਵਾਲਾ ਰੋਡ ਚੱਲ ਚੱਲਣ ਡਿਆ ਜਿਹੜਾ। ਹਾਂਜੀ, ਆਹ ਵੇਖੋ, ਅੰਦਰ ਵੜ ਕੇ ਪਹਿਲਾ ਹੀ ਮਕਾਨ ਹੈ ਦੂਜਾ।
ਆਹ ਵੇਖੋ, ਆਹ ਵੇ ਮਕਾਨ ਬਣ ਡਿਆ, ਆਹ ਵੀ ਕੰਪਲੀਟ ਬਣਿਆ ਪਿਆ। ਇਹ ਵੀ ਰਿਹਾਇਸ਼ ਕਰਨਗੇ ਥੋੜ੍ਹੇ ਕੁ ਦਿਨਾਂ ਨੂੰ। ਆ ਵੀ ਬਸ ਆ ਪੇਂਟ ਹੋ ਗਿਆ ਤੇ ਉਹਨਾਂ ਵੀ ਆ ਜਾਣਾ। ਆਹ ਆਪਣਾ ਗਲੀ, ਪੱਚੀ ਫੁੱਟ ਦਾ ਰਾਹ ਆਪਣਾ। ਆਹ ਆਪਣਾ ਮਕਾਨ ਆ। ਹਾਂਜੀ, ਉਹ ਸਾਹਮਣੇ ਖਡੂਰ ਸਾਹਿਬ ਵਾਲਾ ਰੋਡ, ਆਪਣੀ ਕਲੋਨੀ ਦਾ ਗੇਟ। ਹਾਂਜੀ, ਆਹ ਵੇਖੋ, ਸਭ ਬਣੀਆਂ ਆਪਣੇ ਲਾਗੇ ਡਬਲ ਸਟੋਰੀਆਂ, ਲਾਈਟ ਚੱਲਣ ਡਈ ਆਪਣੇ। ਠੀਕ ਹੈ ਜੀ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।